ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ABC ਵੀਰਾਂ ਵਾਲੀ ਪੇਜ ਤੇ Dashmesh Dairy YouTube channel ਤੇ ਸਵਾਗਤ ਹੈ ਸਾਰੇ ਵੀਰਾਂ ਦਾ। ਸੋ ਅੱਜ ਦੀ ਵੀਡੀਓ ਲੈ ਕੇ ਆ ਰਹੇ ਹਾਂ ਖਾਸ ਇਹ ਨੀਲੀ ਰਾਵੀ ਦੇ ਜੋ ਸੱਜਣ ਮਿੱਤਰ ਨੇ, ਜਿੰਨੇ ਆਪਣੇ ਦੋਸਤ ਨੇ, ਉਹਨਾਂ ਵਾਸਤੇ। ਜੋ ਤੁਹਾਨੂੰ ਸਭ ਨੂੰ ਪਤਾ ਵੀ ਆਪਾਂ ਜੋ ABC ਦੀ ਸਟਾਲ ਲਾਈ ਸੀ ਜੋ BFA Dhanaula ਮੰਡੀ ਤੇ, ਤਾਂ ਬਹੁਤ ਹੀ ਸਕਸੈਸਫੁਲ ਮੇਲਾ ਰਿਹਾ ਔਰ ਬਹੁਤ ਜ਼ਿਆਦਾ ਫਾਰਮਰ ਵੀਰ, ਜੋ ਕਸਟਮਰ, ਨਏ ਨਏ ਡਾਕਟਰ ਵੀਰ ਇੱਥੇ ਸਾਡੇ ਨਾਲ ਜੁੜੇ। ਤਾਂ ਜਿਹੜਾ ਇੱਥੇ ਆਪਾਂ ਜੋ ਪੰਜਾਬ ਜਿਹੜਾ ਬੁੱਲ ਆਪਣਾ ਨੀਲੀ ਰਾਵੀ, ਉਹ ਵੀ ਲਾਂਚ ਕੀਤਾ ਸੀਗਾ ਤੇ ਉਹਦਾ ਸੀਮਨ ਵੀ ਅਵੇਲੇਬਲ ਕੀਤਾ ਸੀਗਾ। ਸੋ ਅੱਜ ਆਪਣੇ ਸਟਾਲ ਦੇ ਇੱਥੇ ਜੋ ਨੀਲੀ ਰਾਵੀ ਦੇ ਮਸ਼ਹੂਰ ਬਰੀਡਰ ਨੇ ਰਸਾਲ ਸਿੰਘ ਦਿਓਲ ਸਾਹਿਬ ਤੇ ਆਪਣੇ ਕੋਹਿਨੂਰ ਵਾਲੇ ਵੀਰ ਬੇਲੀ, ਆਪਣੇ ਵੀਰ ਨੇ, ਉਹ ਵੀ ਪਹੁੰਚੇ ਨੇ। ਤਾਂ ਆਜੋ ਮਿਲਾਉਣੇ ਆ ਉਹਨਾਂ ਨਾਲ ਤੇ ਉਹਨਾਂ ਤੋਂ ਵੀ ਆਪਣੇ ਜੋ ਰਿਵਿਊ ਲੈਣੇ ਆ ਸੀਮਨ ਦੇ, ਬਾਦਲ ਦੇ, ਉਹ ਬਾਦਲ ਬੋਲੇ ਪੰਜਾਬ ਬੋਲੇ। ਸੋ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਭ ਤੋਂ ਪਹਿਲਾਂ ਆਪ ਜੀ ਦੇ ਚੈਨਲ ਦੇ ਰਾਹੀਂ ਮੈਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬੁਲਾਉਂਦਾ ਹਾਂ। ਅਸੀਂ ਅੱਜ ਧਨੌਲੇ ਮੰਡੀ ਪਹੁੰਚੇ ਹਾਂ ਤੇ ਕੁਝ ਸਿਮ ਲੈਣ ਵਾਸਤੇ।
ਹਾਂਜੀ।
ਸਿਮਨ ਅਸੀਂ ਲੈਣ ਆਏ ਹਾਂ ਬਾਦਲ ਬੁੱਲ ਦਾ, ਜਿਹੜਾ ABC ਵੀਰਾਂ ਵਾਲੀ ਦਾ ਸਿਮਨ ਬੈਂਕ ਦਾ।
ਹਾਂਜੀ ਹਾਂਜੀ।
ਤੇ ਅਸੀਂ ਉੱਥੋਂ ਦੀਆਂ ਵੀਡੀਓਜ਼ ਦੇਖੀਆਂ ਸਿਮਨ ਬੈਂਕ ਦੀਆਂ।
ਹਾਂਜੀ।
ਸਾਨੂੰ ਬਹੁਤ ਚੰਗਾ ਲੱਗਾ।
ਬਹੁਤ ਬਹੁਤ।
ਜਿਸ ਤਰ੍ਹਾਂ ਦੇ ਉਹ ਸਰਪੰਚ ਸਾਹਿਬ ਉੱਥੋਂ ਦੇ ਮੈਨੇਜਮੈਂਟ ਕਰ ਰਹੇ ਨੇ, ਚੰਗੇ ਬੁੱਲ ਰੱਖੇ ਉਹਨਾਂ ਨੇ ਔਰ ਇਮਾਨਦਾਰ ਬੰਦੇ ਨੇ।
ਸਹੀ ਹੈ ਜੀ।
ਉਸ ਚੀਜ਼ ਤੋਂ ਪ੍ਰਭਾਵਿਤ ਹੋ ਕੇ ਅਸੀਂ ਜਿਹੜਾ ਆਪਣੀਆਂ ਮੱਝਾਂ ਨੂੰ AI ਜਿਹੜੀ ਆ ਨਾ, ਉਹ ABC ਵੀਰਾਂ ਵਾਲੀ ਦੇ ਨੀਲੀ ਜਿਹੜੇ ਜਿਵੇਂ ਬਾਦਲ ਬੁੱਲ ਹੋ ਗਿਆ, ਇਹਨਾਂ ਤੋਂ ਕਰਾਉਣੀ।
ਹਾਂਜੀ ਹਾਂਜੀ।
ਤੇ ਅਸੀਂ ਅੱਜ ਸਰਪੰਚ ਸਾਹਿਬ ਜੀ ਮਨਜਿੰਦਰ ਸਿੰਘ ਜੀ ਹੋਰਾਂ ਤੋਂ ਸਿਮ ਲੈਣ ਪਹੁੰਚੇ ਆ ਤੇ ਬੜੀ ਮਨ ਨੂੰ ਖੁਸ਼ੀ ਹੋਈ ਆ।
ਬਹੁਤ ਬਹੁਤ ਧੰਨਵਾਦ ਭਾਜੀ।
ਬੰਦੇ ਵੀ ਬਹੁਤ ਚੰਗੇ ਆ, ਪਿਆਰ ਮੁਹੱਬਤ ਬੜੀ ਕਰਦੇ ਆ ਤੇ ਸਵੇਰ ਦਾ ਇੰਜ ਲੱਗਦਾ ਜਿਵੇਂ ਫ੍ਰੀ ਕੋਈ ਚੀਜ਼ ਦੇ ਰਹੇ ਹੁੰਦੇ ਆ ਨਾ। ਇੰਨੀ ਵੱਡੀ ਭੀੜ ਵੇਖਣ ਨੂੰ ਮਿਲੀ ਆ, ਇਹ ਚੰਗਿਆਈ ਦੀਆਂ ਨਿਸ਼ਾਨੀਆਂ ਹੁੰਦੀਆਂ ਸਰਪੰਚ ਸਾਹਿਬ।
ਬਹੁਤ ਬਹੁਤ ਧੰਨਵਾਦ ਭਾਜੀ, ਬਹੁਤ ਬਹੁਤ ਧੰਨਵਾਦ। ਤਾਂ ਬੂਟਾ ਵੀਰ ਨੇ ਆਪਣੇ, ਇਹ ਵੀ ਇੱਥੇ ਨਾਲ ਆਏ ਸੀਗੇ। ਤਾਂ ਇੱਕ ਛੋਟਾ ਜਿਹਾ ਰਿਵਿਊ ਹੋਊਗਾ ਜਿਹੜਾ ਬਾਦਲ ਦਾ, ਚਲੋ ਆਲਰੇਡੀ ਸਭ ਨੂੰ ਪਤਾ ਵੀ ਪਾਕਿਸਤਾਨ ਦੀ ਟੋਟਲ ਬਲੱਡ ਲਾਈਨ ਹੈ।
ਜੀ ਜੀ।
ਇੱਕ ਪੰਜਾਬ ਬੁੱਲ ਆਪਾਂ ਨਵਾਂ ਲਾਂਚ ਕੀਤਾ ਹੈ।
ਦੇਖੋ ਜੀ, ਜਿਹੜਾ ਪੰਜਾਬ ਬੁੱਲ ਆ ਨਾ ਜੀ, ਉਹ ਵੀ ਕਿਸੇ ਦੱਸਣ ਤੋਂ ਵਾਂਝਾ ਨਹੀਂ ਆ।
ਹਾਂਜੀ। ਹਾਂਜੀ।
ਕਿਉਂਕਿ ਉਸ ਦੀ ਜਿਹੜੀ ਮਾਂ ਦੀ ਚੁਆਈ ਹੋਈ ਆ ਨਾ ਜੀ, ਇਹ ਤਕਰੀਬਨ 2020 ਕੁ ਦੀ ਗੱਲ ਆ, ਜਗਜੀਤ ਜਿਹੜਾ ਸਿੱਧਕ ਡੇਅਰੀ ਫਾਰਮ ਚੈਨਲ ਤੇ ਚੁਆਈ ਹੋਈ।
ਹਾਂਜੀ। ਹਾਂਜੀ।
ਉਹ ਕੀ ਬਣਿਆ ਕਿ ਜਦੋਂ ਮੱਝ ਚਰਦੀ ਆ ਰਹੀ ਸੀ ਨਾ ਬਾਹਰੋਂ, ਉਹ ਵੀ ਰੋਜ਼ਾਨਾ ਬਾਹਰੋਂ ਚਰਦੀ ਆਉਂਦੀ ਮੱਝ ਦੀ ਜਿਹੜੀ ਉਹ ਲਾਈਵ ਮਿਲਕਿੰਗ ਕਰ ਦਿੰਦੇ ਸੀ ਰੋਕ ਕੇ।
ਹਾਂ ਹਾਂ ਹਾਂ। ਹਾਂਜੀ ਹਾਂਜੀ।
ਤੇ ਬੜਾ ਵਧੀਆ ਦੁੱਧ ਚੰਗਾ ਦਿੱਤਾ ਸੀ। ਜੋ ਮੈਂ ਤਾਂ ਕਹਿਣਾ ਜੇ ਅੱਜ ਵਰਗਾ ਮਾਹੌਲ ਹੁੰਦਾ ਨਾ, ਉਹ ਮੱਝ 27 28 ਕਿਲੋ ਦਿੰਦੀ ਦੁੱਧ।
27 28 ਕਿਲੋ ਦਿੰਦੀ।
ਪਰ ਫਿਰ ਵੀ ਬਹੁਤ ਜ਼ਿਆਦਾ ਚੰਗੀ ਸੀ। ਬਹੁਤ ਉਸ ਝੋਟੇ ਤੋਂ ਵੀ, ਉਹ ਵੀਰ ਲਾਲੀ ਜੀ ਹੋਰਾਂ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ABC ਵੀਰਾਂ ਵਾਲੀ ਨੂੰ ਝੋਟਾ ਦੇ ਕੇ ਤੇ ਔਰ ਜੇ ਉਹਨਾਂ ਝੋਟਾ ਦਿੱਤਾ ਤੇ ਆਪਣੇ ਕੋਲੇ ਸੀਮਨ ਪਹੁੰਚਦਾ ਹੋਊਗਾ।
ਝੋਟਾ ਦੇ ਕੇ ਦਿੱਤਾ। ਸਹੀ ਹੈ ਜੀ।
ਤੇ ਮੁਬਾਰਕਬਾਦ ਹੈ ਸਰਪੰਚ ਸਾਹਿਬ ਨੂੰ ਜਿਨ੍ਹਾਂ ਨੇ ਚੰਗੀ ਸੀਮਨ ਬੈਂਕ ਲਾ ਕੇ ਇਹ ਇੱਥੋਂ ਤੱਕ ਸਾਡੇ ਤੀਕ ਜਿਹੜਾ ਸੀਮਨ ਮੁਹੱਈਆ ਕਰਾਇਆ।
ਬਹੁਤ ਬਹੁਤ ਧੰਨਵਾਦ। ਇੱਕ ਝੋਟਾ ਹੋਰ ਜੋ ਤੁਹਾਡੀ ਬਲੱਡ ਲਾਈਨ ਚੋਂ, ਜਿਹੜੇ ਆਪਣੇ ਵੀਰ ਰਵਿੰਦਰ ਸੋਹਲ ਬੈਠੇ ਨੇ, ਧੰਨਵਾਦ ਵੀਰੇ, ਤੁਸੀਂ ਇੱਥੇ ਸਟਾਲ ਤੇ ਆਏ ਪਹਿਲਾਂ ਤਾਂ। ਤਾਂ ਇੱਕ ਝੋਟਾ ਹੋਰ ਜੋਰਾ ਬੁੱਲ ਜਿਹਦਾ ਨਾਂ ਰੱਖਿਆ ਗਿਆ, ਜਿਹਦੀ ਮਾਂ ਮਾਇਆ ਹੈ।
ਜੀ, ਜੀ।
ਤੇ ਉਹਦੇ ਬਾਰੇ ਕੁਝ ਡਿਟੇਲ ਸਾਨੂੰ ਦੇ ਦਿਓ।
ਦੇਖੋ, ਗੱਲ ਇਸ ਤਰ੍ਹਾਂ ਕਿ ਜੇ ਜਿੱਥੇ ਮਾਇਆ ਮੱਝ ਦਾ ਨਾਂ ਆ ਜਾਂਦਾ ਨਾ ਜੀ, ਹਾਂਜੀ, ਉੱਥੇ ਤਾਂ ਬਾਕੀ ਕੋਈ ਗੱਲ ਰਹਿ ਹੀ ਨਹੀਂ ਜਾਂਦੀ।
ਰਹਿ ਨਹੀਂ ਜਾਂਦੀ।
11 ਸੂਏ ਮੱਝ ਉਹ ਸੂਈ ਐ ਐਤਕਾਂ।
ਸਹੀ ਹੈ ਜੀ।
ਤੇ ਹਰੇਕ ਸਾਲ ਉਹ ਮਤਲਬ ਕਿ ਸੂੰਦੀ ਆ, ਕੋਈ ਇਹੋ ਜਿਹਾ ਸਾਲ ਮਿਸ ਨਹੀਂ ਕੀਤਾ ਉਹਨੇ। ਹੁਣ ਉਹ ਸੂਈ ਆ ਤੇ ਕੁਝ ਕਾਰਨ ਕਰਕੇ ਅਸੀਂ ਸ੍ਰੀ ਕਰਤਾਰਪੁਰ ਸਾਹਿਬ, ਸ੍ਰੀ ਨਨਕਾਣਾ ਸਾਹਿਬ ਯਾਤਰਾ ਕਰਨ ਚਲੇ ਗਏ। ਹਾਂਜੀ। ਔਰ 24 ਤਰੀਕ ਨੂੰ ਆਏ ਤੇ ਇੱਧਰੋਂ ਐਂਟਰੀ ਬੰਦ ਹੋ ਚੁੱਕੀ ਸੀ। ਮੈਂ ਆਪਣੀ ਮਿਲਕਿੰਗ ਦੇ ਵਿੱਚ ਮੱਝ ਪਾਉਣੀ ਸੀ।
ਮੱਝ ਪਾਉਣੀ ਸੀ।
ਹੁਣ ਕੋਈ ਥੋੜ੍ਹੇ ਦਿਨਾਂ ਤੱਕ ਆਪਾਂ PDF ਦੇ ਮੁਕਾਬਲੇ 'ਚ ਉਤਾਰਾਂਗੇ। ਪਰ ਮਾਇਆ ਮੱਝ ਵੇਖਿਆ ਹੀ ਪਤਾ ਲੱਗਦਾ ਜੀ। ਪਰ ਜਿੰਨੀਆਂ ਵੱਡੀਆਂ ਆਸਾਂ ਮੈਂ ਪਿੱਛੇ 4 ਕੁ ਮਹੀਨੇ ਹੋ ਗਏ ਜੋਰਾ ਬੁੱਲ ਨੂੰ ਵੇਖਿਆ।
ਸਹੀ ਹੈ ਜੀ।
ਮਨ ਨੂੰ ਖੁਸ਼ੀ ਹੋ ਗਈ ਕਿ ਬੁੱਲ ਇਹੋ ਜਿਹਾ ਬੁੱਲ ਰਾਜ ਕਰੂਗਾ ਵੀ ਬੇਕਮਾਲ।
ਬੇਕਮਾਲ।
ਔਰ ਬਹੁਤ ਚੰਗਾ ਜੀ।
ਚੰਗਾ ਬੁੱਲ ਏ ਔਰ ਧੰਨਵਾਦ ਸੋਹਲ ਸਾਹਿਬ ਦਾ ਵੀ ਜੋ ਚੰਗੀ ਬਰੀਡ ਲਿਆਂਦੀ।
ਸਾਂਭਿਆ।
ਔਰ ਨੀਲੀ ਰਾਵੀ ਚ ਮੇਰੀ ਨਿਗਾਹ 'ਚ ਹੁਣ ਤੱਕ ਤਿੰਨ ਚਾਰ ਹੀ ਬੁੱਲ ਏ, ਜਿਨ੍ਹਾਂ ਚੋਂ ਤਿੰਨ ਬੁੱਲ ਆਪਣੇ ਕੋਲ ਨੇ। ਜੀ। ਜਿਵੇਂ ਜੋਰਾ ਹੋ ਗਿਆ, ਬਾਦਲ ਹੋ ਗਿਆ ਤੇ ਆਪਣਾ ਪੰਜਾਬ ਹੋ ਗਿਆ।
ਦੇਖੋ ਜੀ, ਜਿਹੜੀ ਮਾਇਆ ਮੱਝ ਹੈ ਨਾ, ਅਸੀਂ ਵੱਧ ਤੋਂ ਵੱਧ ਉਹਨੂੰ 45 ਕੁ ਦਿਨ ਡਰਾਈ ਕਰਦੇ ਰਹੇ।
ਸਹੀ ਹੈ ਜੀ।
ਐਤਕਾਂ ਕੁਝ ਅਸੀਂ ਉਹਨੂੰ 50 ਤੋਂ 60 ਕੁ ਦਿਨ ਡਰਾਈ ਕੀਤਾ ਆ।
ਠੀਕ ਹੈ ਜੀ।
ਕਿਉਂਕਿ ਸਾਡਾ ਦਿਲ ਕਰਦਾ ਸੀ ਵੀ 11ਵੇਂ ਸੂਏ ਦੇ ਲੋਕਾਂ ਨੂੰ ਇੱਕ ਵਾਰ ਨਵੀਂ ਚੁਆਈ ਉਹਦੀ ਕਰਾ ਕੇ ਵਿਖਾ ਦਈਏ। ਵਾਹਿਗੁਰੂ ਕਿਰਪਾ ਕਰੇ, ਅਸੀਂ ਨਵਾਂ ਰਿਕਾਰਡ ਲੈ ਕੇ ਜਿਹੜਾ ਤੁਹਾਡੇ ਸਾਹਮਣੇ ਕੁਝ ਦਿਨਾਂ ਤੀਕ ਆਪ ਦੇ ਰੂਬਰੂ ਹੋਵਾਂਗੇ। ਤੇ ਬਾਕੀ ਸੋਹਲ ਸਾਹਿਬ ਜੀ ਹੋਰਾਂ ਦਾ ਵੀ ਧੰਨਵਾਦ ਹੈ ਜਿਨ੍ਹਾਂ ਝੋਟੇ ਨੂੰ ਚੰਗਾ ਸਾਂਭਿਆ।
ਚੰਗਾ ਸਾਂਭਿਆ।
ਕੋਈ ਸ਼ੱਕ ਨਹੀਂ ਹੈ ਜੀ।
ਔਰ ਇੱਕ ਤੁਹਾਨੂੰ ਦੋਸਤੋ ਹੋਰ ਗੱਲ ਦੱਸਣਾ ਚਾਹੁੰਦਾ ਵੀ ਤਕਰੀਬਨ ਤੇ ਮੈਂ ਕੋਸ਼ਿਸ਼ ਹੈ ਵੀ ਆਪਣਾ ਜੋ ਸੈਕਸ ਸੀਮਨ ਏ, ਜਿਹੜਾ ਬਾਦਲ ਜਾਂ ਪੰਜਾਬ ਦੋਵਾਂ ਬੁੱਲਾਂ ਦੀ ਕੋਸ਼ਿਸ਼ ਕਰਾਂਗੇ, ਉਹ ਜਨਵਰੀ ਜਾਂ ਫਰਵਰੀ ਵਿੱਚ ਆਉਣਾ ਚਾਹੀਦਾ, ਕਿਉਂਕਿ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ST genetic time ਨਹੀਂ ਦੇ ਰਹੀ। ਤਾਂ ਸਾਡੇ ਜੋ ਦਿਓਲ ਸਾਹਿਬ ਨੇ, ਭਾਈ ਨੇ, ਇਹਨਾਂ ਦਾ ਸੈਕਸਡ ਸੀਮਨ ਆਲਰੇਡੀ ਬੁੱਕ ਹੈ ਸਾਡੇ ਕੋਲ ਬਾਦਲ ਬੁੱਲ ਦਾ। ਤਾਂ ਕੋਸ਼ਿਸ਼ ਹੋਊਗੀ ਜਿਹੜਾ ਪਹਿਲਾ ਲੋਟ ਆਏਗਾ ਉਹਦੇ ਵਿੱਚੋਂ ਹੀ ਇਹਨਾਂ ਨੂੰ ਸੀਮਨ ਦਿੱਤਾ ਜਾਏਗਾ। ਦਿਓਲ ਸਾਹਿਬ, ਦਰਸ਼ਕਾਂ ਨੂੰ ਦੱਸ ਦਿਓ ਕਿੰਨਾ ਸੀਮਨ ਬੁੱਕ ਹੈ ਤੁਹਾਡਾ?
ਮੈਂ 50 ਸੀਮਨ ਜਿਹੜੇ ਆ ਆਪ ਜੀ ਨੂੰ ਬੇਨਤੀ ਕੀਤੀ ਸੀਗੀ। ਹਾਂਜੀ। ਕਿਉਂਕਿ ਮੱਝਾਂ ਬਹੁਤ ਚੰਗੀਆਂ ਜੀ।
ਬਹੁਤ ਚੰਗੀਆਂ ਜੀ।
22-23 ਤੋਂ ਤਾਂ ਨੈਚੁਰਲ ਦੁੱਧ ਦਿੰਦੀ ਆ।
ਨੈਚੁਰਲ ਦੁੱਧ ਹੈ।
ਫਿਰ ਹਰ ਸੂਆ ਜਿਹੜਾ ਮਿਸ ਨਾ ਹੋਵੇ ਵੀ ਬੱਚੇ ਕੱਟੀਆਂ ਕੁੱਟੀਆਂ ਚੰਗੀਆਂ ਆ ਜਾਣਗੀਆਂ। ਹਾਂਜੀ। ਖੈਰ ਸਾਹਨ ਬਹੁਤ ਚੰਗਾ ਹੈ ਬਾਦਲ।
ਬਾਦਲ ਚੰਗਾ ਜੀ।
ਬਿਨਾਂ ਸ਼ੱਕ ਜੇ ਪੰਜਾਬ ਬੁੱਲ ਆ ਤੇ ਉਹ ਵੀ ਬਿਨਾਂ ਸ਼ੱਕ ਬੁੱਲ ਆ। ਚੰਗੇ ਝੋਟੇ ਨੇ ਤੇ ਇਹਨਾਂ ਦਾ ਸੀਮਨ ਜਿਹੜਾ ਚੰਗੀ ਨਰਸਰੀ ਪੈਦਾ ਕਰ ਸਕੀਏ। ਤੇ ਇਹ ਸਾਰਾ ਸਿਸਟਮ ਆ, ਹਾਂਜੀ, ਇਹ Dashmesh Dairy ਨੂੰ ਜਾਂਦਾ ਜੀ।
ਧੰਨਵਾਦ ਭਾਈ, ਕਿਉਂਕਿ ਧੰਨਵਾਦ।
ਤਾਂ ਉਹਨਾਂ ਉਪਰਾਲਾ ਕੀਤਾ, ਉੱਥੋਂ ਤੱਕ ਪਹੁੰਚਦਾ ਕੀਤਾ ABC ਸੀਮਨ ਵੀਰਾਂ ਵਾਲੀ ਤੱਕ, ਉਹਨਾਂ ਨੇ ਤੁਹਾਡੇ ਤੇ ਭਰੋਸਾ ਕੀਤਾ।
ਹਾਂਜੀ, ਹਾਂਜੀ, ਹਾਂਜੀ।
ਤੇ ਅਸੀਂ ਤੁਹਾਡੇ ਤੇ ਭਰੋਸਾ ਕਰਕੇ
ਤੇ ਅਸੀਂ ਤੁਹਾਡੇ ਤੇ ਕਰਕੇ, ਭਰੋਸਾ ਕਰਕੇ ਬੁੱਲ, ਕਿਉਂਕਿ ਸਾਰੀ ਟੀਮ ਬੈਠੀ ਹੈ, ਜਿੰਨੇ ਵੀਰ ਵੀਡੀਓ ਦੇਖ ਰਹੇ ਨੇ, ਇਹਨਾਂ ਵੀਰਾਂ ਦੀ ਸਾਰਿਆਂ ਦੀ ਰਾਏ ਸੀ ਜਦੋਂ ਇਹ ਬੁੱਲ ਲਏ ਸੀ ਔਰ ਸੋਹਲ ਸਾਹਿਬ ਨੇ ਸਾਡੇ ਹੁਣ ਵੀ ਪੂਰਾ ਸਾਥ ਦਿੰਦੇ ਨੇ, ਦਿਓਲ ਸਾਹਿਬ ਨੇ ਪੂਰਾ ਸਾਥ ਦਿੰਦੇ ਨੇ। ਕੋਈ ਬੁੱਲ ਸਿਲੈਕਟ ਕਰਨਾ ਹੈ ਜਾਂ ਉੱਥੇ ABC ਲੈ ਕੇ ਜਾਣਾ ਹੈ, ਤਾਂ ਪੂਰਾ ਇਸ ਟੀਮ ਦਾ ਸਾਥ ਹੁੰਦਾ। ਤਾਂ ਦਿਓਲ ਸਾਹਿਬ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਜੋ ਪੰਜਾਬ ਨੂੰ ਨੀਲੀ ਰਾਵੀ ਦੇ ਇੰਨੇ ਵਧੀਆ ਨਗੀਨੇ ਦੇ ਰਹੇ ਹੋ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤੱਕੇ ਔਰ ਲੰਮੀ ਉਮਰ ਬਖਸ਼ੇ, ਤੁਸੀਂ ਇਸ ਤਰ੍ਹਾਂ ਹੀ ਸੇਵਾ ਕਰਦੇ ਰਹੋ।
ਸਰਪੰਚ ਸਾਹਿਬ ਨੇ ਕੱਲ੍ਹ ਇੱਕ ਲਾਈਵ ਦੇ ਵਿੱਚ ਬੋਲਿਆ ਸੀ ਕਿ ਕੱਟੇ ਦੀ ਗੱਲ।
ਹਾਂਜੀ, ਹਾਂਜੀ।
ਮੈਂ ਕਿਹਾ ਸਰਪੰਚ ਸਾਹਿਬ ਭਾਵੇਂ ਐਲਾਨ ਵੀ ਕਰ ਦਿੰਦੇ ਹੋ।
ਨਹੀਂ ਜੀ, ਨਹੀਂ, ਉਹ ਤਾਂ ਚਲੋ ਕੁਦਰਤ, ਜਦੋਂ ਵਾਹਿਗੁਰੂ ਮਿਹਰ ਕਰੇਗਾ।
ਬਿਨਾਂ ਕਿਸੇ ਰੁਪਈਏ ਲਏ ਤੋਂ ਇੱਕ ABC ਵੀਰਾਂ ਵਾਲੀ ਨੂੰ ਝੋਟਾ ਦੇਣਾ ਆ ਔਰ ਜਿਹੜਾ ਲੋਕਾਂ ਦੀ ਇਸੇ ਤਰ੍ਹਾਂ ਉਹ ਲੋਕਾਂ ਦੀ ਸੇਵਾ ਦੇ ਵਿੱਚ ਆਵੇ ਔਰ ਚੰਗਾ ਨਾਮ ਬਣਾਵੇ।
ਨਹੀਂ, ਹਾਂਜੀ। ਬਹੁਤ ਬਹੁਤ ਮਿਹਰਬਾਨੀ। ਤੁਹਾਡੀ ਇਹ ਵੱਡਾ ਦਿਲ ਕਹਿ ਸਕਦੇ ਹਾਂ ਕਿ ਤੁਸੀਂ ਲੋਕਾਂ ਪ੍ਰਤੀ ਇੰਨਾ ਸੋਚਦੇ ਹੋ, ਤਾਂ ਜੋ ਇਹੋ ਜਿਹੇ ਕੱਟੇ ਉੱਥੇ ਫਾਰਮ ਤੇ ਪਹੁੰਚਣਗੇ ਤਾਂ ਉਹ ਘੁੰਮ ਫਿਰ ਕੇ ਆਪਣੇ ਹੀ ਸੀਮਨ ਆਉਣਾ।
ਆਪਣੇ ਕੋਲ ਹੀ ਆਊਗਾ।
ਸੋ ਬਹੁਤ ਬਹੁਤ ਮਿਹਰਬਾਨੀ। ਆਪਣਾ ਪਹੁੰਚੇ ਨੇ ਆਪਣੇ ਵੀਰ ਸਾਹਿਬ, ਆਪਣਾ ਸੋਹਲ ਸਾਹਿਬ। ਸੋਹਲ ਸਾਹਿਬ ਕੋਲ ਜਿਹੜਾ ਜੋਰਾ ਬੁੱਲ ਏ, ਜਿਹਦੀ ਮਾਂ ਮਾਇਆ, ਬਹੁਤ ਚੰਗੀ ਮੱਝ ਏ ਔਰ ਅਡਰ ਕੁਆਲਿਟੀ ਮੱਝ ਦੀ ਬਹੁਤ ਜ਼ਿਆਦਾ ਸ਼ਾਨਦਾਰ ਔਰ ਬਹੁਤ ਲੰਮਾ ਸਮਾਂ ਪੀਕ ਦਿੰਦੀ ਏ। ਤਾਂ ਸੋਹਲ ਸਾਹਿਬ, ਦੋ ਸ਼ਬਦ ਆਪਦੇ ਬੁੱਲ ਬਾਰੇ ਕਹਿ ਦਿਓ ਜੀ।
ਪਹਿਲਾਂ ਤਾਂ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਸੋ ਬੜਾ ਧੰਨਵਾਦੀ ਹਾਂ ਮੈਂ ਦਿਓਲ ਸਾਹਿਬ ਦਾ, ਜੋ ਐਡਾ ਟੌਪ ਦਾ ਸਾਹਣ ਸਾਨੂੰ ਉਹਨਾਂ ਦਿੱਤਾ ਹੈ। ਹਾਂਜੀ। ਗਿਫਟ ਹੀ ਕੀਤਾ ਹੈ, ਕਿਉਂ ਅਸੀਂ ਆਪ ਵੀ ਬਰੀਡਿੰਗ ਵਾਸਤੇ ਉਹ ਵਰਤਣਾ ਹੈ। ਹਾਂਜੀ। ਤੇ ਗਾਂਹ ਭਰਾਵਾਂ ਨੂੰ ਵੀ ਮੈਂ ਤਾਂ ਕਹਿਣਾ ਮੇਲਾ ਹੀ ਲੁੱਟਣ ਵਾਲਾ ਹਿਸਾਬ ਹੈ।
ਸਹੀ ਗੱਲ ਹੈ ਜੀ।
ਕਿਉਂ ਸਾਰੇ ਪਰਿਵਾਰ ਦੀ ਇਹਦੇ ਚ ਉਹਨਾਂ ਦੀ ਚੁਆਈ ਹੋਈ, ਮਾਂ, ਨਾਨੀ, ਦਾਦੀ ਸਾਰਿਆਂ ਦੇ। ਹਾਂਜੀ। ਤੇ ਬਲੱਡ ਲਾਈਨ ਆ, ਇੱਕ ਬਿਊਟੀ ਵੀ ਹੈ ਤੇ ਨਾਲ ਦੁੱਧ ਵੀ ਹੈ।
ਦੁੱਧ ਵੀ ਹੈ।
ਤੇ ਬਾਕੀ ਮੱਝਾਂ ਹੰਡਾਈ ਬਹੁਤ ਜ਼ਿਆਦੀ ਹੈ। ਹਾਂਜੀ। ਬਰੀਕੀਆਂ 'ਚ ਬਹੁਤ ਹੈ। 11 ਸੂਏ ਮੈਂਹ ਅਜੇ ਵੀ ਚੌਥੇ ਸੂਏ ਲੱਗਦੀ ਹੈ।
ਸਹੀ, ਐਵੇਂ ਹੀ ਹੈ ਜੀ, ਸਹੀ ਗੱਲ ਹੈ।
ਮੇਨ ਚੀਜ਼ਾਂ ਇਹੋ ਹੀ ਹੁੰਦੀਆਂ ਨੇ ਜੀ। ਇੱਕ ਮੈਂਹ ਸਾਰੀ ਡੇਢ ਕੁ ਮਹੀਨਾ ਛੱਡਣੀ ਪੈਂਦੀ ਹੈ। ਹਾਂਜੀ। ਹਾਂਜੀ, ਡੇਅਰੀ ਫਾਰਮਿੰਗ ਵਾਸਤੇ ਇਹ ਚੀਜ਼ਾਂ ਜਿਹੜੀਆਂ ਬਹੁਤ ਜ਼ਿਆਦੀਆਂ ਮਹੱਤਵ ਰੱਖਦੀਆਂ। ਇੱਕ ਫੈਟ ਵੀ ਬੜੀ ਚੰਗੀ ਹੈ। ਹਾਂਜੀ। ਤੇ ਮੇਨ ਗੱਲ ਇਹ ਹੈ ਕਿ ਕਿਤੇ ਬੱਚਾ 19-21 ਹੁੰਦਾ ਹੈ ਤੇ ਇਹ ਜਿਹੜਾ ਰਵਾ ਹੈ, ਇਹ ਠੰਡਾ ਹੈ ਤੇ ਉੱਦਾਂ ਹੀ ਮਿਲ ਪੈਂਦਾ ਹੈ। ਹਾਂਜੀ।
ਸੋ ਦੱਸਿਆ ਵੀਰ ਜੀ, ਦੱਸ ਰਹੇ ਐਵੇਂ ਸੋਹਲ ਸਾਹਿਬ ਨੀਲੀ ਰਾਵੀ ਬਾਰੇ। ਨੀਲੀ ਰਾਵੀ ਵੈਸੇ ਵੀ ਠੰਡੀ ਬਰੀਡ ਹੈ ਔਰ ਪਰ ਜੋ ਇਹ ਬਲੱਡ ਲਾਈਨਾਂ ਨੇ, ਉਹ ਵੀ ਬਹੁਤ ਟੌਪ ਦੀਆਂ ਨੇ। ਸੋ ਆਉਣ ਵਾਲੇ ਸਮੇਂ 'ਚ ਉਮੀਦ ਹੈ ਵੀ ਜਲਦੀ ਅਸੀਂ ਸੈਕਸ ਸੀਮਨ ਲੈ ਕੇ ਆਵਾਂਗੇ ਔਰ ਜੋ ਨਵੇਂ ਬੁੱਲ ਨੇ ਉਹ ਵੀ ਇਹਨਾਂ ਸੱਜਣਾ ਮਿੱਤਰਾਂ ਦੀ ਹੈਲਪ ਨਾਲ, ਕਿਉਂਕਿ ਜਿਵੇਂ ਆਪਾਂ ਕਹਿ ਲਈਏ ਵੀ ਦਿਓਲ ਸਾਹਿਬ ਨੀਲੀ ਰਾਵੀ ਦੇ ਕਿੰਗ ਨੇ, ਤਾਂ ਇਹਨਾਂ ਦੇ ਬਲੱਡ ਲਾਈਨਾਂ ਦੇ ਘਰੋਂ ਕੋਈ ਬੁੱਲ ਆਉਣ ਵਾਲੇ ਸਮੇਂ 'ਚ ਅਸੀਂ ABC ਲੈ ਕੇ ਜਾਵਾਂਗੇ ਔਰ ਕੋਸ਼ਿਸ਼ ਕਰਾਂਗੇ ਤੁਹਾਨੂੰ ਇਸ ਤਰ੍ਹਾਂ ਹੀ ਚੰਗੇ ਬੁੱਲ ਵਧੀਆ ਸੀਮਨ ਪ੍ਰੋਵਾਈਡ ਕਰਵਾਉਂਦੇ ਰਹੀਏ। ਸੋ ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ, ਧੰਨਵਾਦ।